ਗੁਰੂ ਨਾਨਕ ਦੇਵ ਜੀ ਨੇ ਲੋਕਾਂ ਦਾ ਉੱਧਾਰ ਕਰਨ ਲਈ ਉਦਾਸੀਆਂ ਸ਼ੁਰੂ ਕੀਤੀਆਂ। ਉਹ ਵੱਖ-ਵੱਖ ਥਾਵਾਂ ਉੱਤੇ ਜਾ ਕੇ ਲੋਕਾਂ ਨੂੰ ਪਰਮਾਤਮਾ ਨਾਲ ਜੁੜਨ ਦਾ ਰਸਤਾ ਵਿਖਾਉਂਦੇ ਸਨ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਆਪਣੀਆਂ ਉਦਾਸੀਆਂ ਦੌਰਾਨ ਹਰਿਦੁਆਰ ਪਹੁੰਚੇ। ਹਰਿਦੁਆਰ ਉਸ ਸਮੇਂ ਭਾਰਤ ਦਾ ਸਭ ਤੋਂ ਵੱਡਾ ਧਾਰਮਿਕ ਕੇਂਦਰ ਸੀ। ਗੰਗਾ ਨਦੀ ਦੇ ਕੰਢੇ ਹਜ਼ਾਰਾਂ ਲੋਕ ਇਕੱਠੇ ਹੋਏ ਸਨ। ਸਵੇਰ ਦਾ ਸਮਾਂ ਸੀ। ਸੂਰਜ ਪੂਰਬ ਵੱਲੋਂ ਉੱਗ ਰਿਹਾ ਸੀ। ਲੋਕ ਗੰਗਾ ਵਿੱਚ ਇਸ਼ਨਾਨ ਕਰ ਰਹੇ ਸਨ। ਪੰਡਿਤ ਮੰਤਰ ਪੜ੍ਹ ਰਹੇ ਸਨ। ਘੰਟੀਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਹਰ ਕੋਈ ਇੱਕੋ ਕੰਮ ਕਰ ਰਿਹਾ ਸੀ। ਹਰ ਕੋਈ ਗੰਗਾ ਜਲ ਨੂੰ ਪੂਰਬ ਵੱਲ ਸੁੱਟ ਰਿਹਾ ਸੀ। ਗੁਰੂ ਨਾਨਕ ਦੇਵ ਜੀ ਚੁੱਪਚਾਪ ਇਹ ਸਭ ਵੇਖ ਰਹੇ ਸਨ। ਭਾਈ ਮਰਦਾਨਾ ਜੀ ਨੇ ਪੁੱਛਿਆ, "ਸੱਚੇ ਪਾਤਸ਼ਾਹ, ਇਹ ਲੋਕ ਪਾਣੀ ਕਿਉਂ ਸੁੱਟ ਰਹੇ ਹਨ?" ਗੁਰੂ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮਰਦਾਨਿਆ, ਤੂੰ ਹੀ ਦੱਸ।" ਭਾਈ ਮਰਦਾਨਾ ਜੀ ਨੇ ਕਿਹਾ, "ਲੋਕ ਕਹਿੰਦੇ ਹਨ ਕਿ ਇਸ ਤਰ੍ਹਾਂ ਉਹਨਾਂ ਦੇ ਪਿੱਤਰਾਂ ਨੂੰ ਸਵਰਗ ਵਿੱਚ ਪਾਣੀ ਮਿਲਦਾ ਹੈ।" ਗੁਰੂ ਨਾਨਕ ਦੇਵ ਜੀ ਮੁਸਕਰਾਏ। ਇਹ ਮੁਸਕਾਨ ਸਿਰਫ਼ ਹਾਸੇ ਦੀ ਨਹੀਂ ਸੀ, ਇਹ ਗਿਆਨ ਦੀ ਮੁਸਕਾਨ ਸੀ। ਅਗਲੇ ਦਿਨ ਗੁਰੂ ਜੀ ਫਿਰ ਗੰਗਾ ਦੇ ਇਸ਼ਨਾਨ ਲਈ ਗਏ। ਉਹਨਾਂ ਨੇ ਸਾਰਾ ਕੁਝ ਫਿਰ ਤੋਂ ਉਵੇਂ ਹੀ ਹੁੰਦਿਆਂ ਵੇਖਿਆ। ਗੁਰੂ ਨਾਨਕ ਦੇਵ ਜੀ ਉੱਥੇ ਖੜ੍ਹ ਗਏ। ਗੁਰੂ ਨਾਨਕ ਦੇਵ ਜੀ ਨੇ ਗੰਗਾ ਜਲ ਆਪਣੇ ਹੱਥਾਂ ਵਿੱਚ ਲਿਆ। ਉਹਨਾਂ ਨੇ ਉਹ ਪਾਣੀ ਪੱਛਮ ਵੱਲ ਨੂੰ ਸੁੱਟਣਾ ਸ਼ੁਰੂ ਕਰ ਦਿੱਤਾ। ਸਭ ਲੋਕ ਹੈਰਾਨ ਰਹਿ ਗਏ। ਇਹ ਵੇਖ ਕੇ ਕਈ ਲੋਕਾਂ ਦਾ ਦਿਲ ਹੋਇਆ ਕਿ ਉਹ ਗੁਰੂ ਸਾਹਿਬਾਨ ਤੋਂ ਪੁੱਛ ਲੈਣ ਕਿ ਉਹ ਉਸ ਸਾਈਡ ਪਾਣੀ ਕਿਉਂ ਸੁੱਟ ਰਹੇ ਹਨ। ਅਗਲੇ ਦਿਨ ਫਿਰ ਤੋਂ ਗੁਰੂ ਜੀ ਆਏ ਅਤੇ ਇਸ਼ਨਾਨ ਕਰਨ ਦੌਰਾਨ ਉਹ ਪੱਛਮ ਵੱਲ ਨੂੰ ਪਾਣੀ ਸੁੱਟਣ ਲੱਗੇ। ਇੱਕ ਪੰਡਤ ਨੇ ਕਿਹਾ ਕਿ ਇਹ ਕੀ ਕਰ ਰਿਹਾ ਹੈ? ਇਹ ਤਾਂ ਧਰਮ ਦੀ ਬੇਇੱਜ਼ਤੀ ਹੈ। ਇਸ ਨੂੰ ਕੁਝ ਨਹੀਂ ਪਤਾ। ਕੁਝ ਪੰਡਤ ਗੁਰੂ ਜੀ ਕੋਲ ਆਏ ਅਤੇ ਕਹਿਣ ਲੱਗੇ, "ਸਾਧੂ ਜੀ, ਪਾਣੀ ਪੂਰਬ ਵੱਲ ਸੁੱਟਿਆ ਜਾਂਦਾ ਹੈ, ਪੱਛਮ ਵੱਲ ਨਹੀਂ।" ਗੁਰੂ ਨਾਨਕ ਦੇਵ ਜੀ ਨੇ ਸ਼ਾਂਤੀ ਨਾਲ ਕਿਹਾ, "ਜੇ ਤੁਹਾਡਾ ਸੁੱਟਿਆ ਪਾਣੀ ਸਵਰਗ ਵਿੱਚ ਪਹੁੰਚ ਸਕਦਾ ਹੈ, ਤਾਂ ਮੇਰਾ ਪਾਣੀ ਪੰਜਾਬ ਵਿੱਚ ਮੇਰੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ? ਮੇਰੇ ਖੇਤ ਪੱਛਮ ਦਿਸ਼ਾ ਵਿੱਚ ਹਨ।" ਇਹ ਸੁਣ ਕੇ ਸਭ ਚੁੱਪ ਹੋ ਗਏ। ਗੁਰੂ ਜੀ ਨੇ ਅੱਗੇ ਕਿਹਾ, "ਰੱਬ ਪਾਣੀ ਨਾਲ ਨਹੀਂ, ਰੱਬ ਦਿਲ ਦੀ ਸੱਚਾਈ ਨਾਲ ਖੁਸ਼ ਹੁੰਦਾ ਹੈ। ਜੇ ਪਾਣੀ ਨਾਲ ਪਿੱਤਰ ਤ੍ਰਿਪਤ ਹੋ ਸਕਦੇ ਤਾਂ ਜੀਵਨ ਵਿੱਚ ਕੀਤੇ ਕਰਮਾਂ ਦੀ ਲੋੜ ਕੀ ਸੀ?" ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਸਮਝਾਇਆ ਕਿ ਰਸਮਾਂ ਧਰਮ ਨਹੀਂ ਹੁੰਦੀਆਂ, ਦਿਖਾਵਾ ਭਗਤੀ ਨਹੀਂ ਹੁੰਦਾ। ਅਸਲੀ ਧਰਮ ਹੈ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ।
ਕਈ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਕਈ ਪੰਡਤ ਨਿਰਉੱਤਰ ਰਹਿ ਗਏ। ਕੁਝ ਲੋਕ ਗੁਰੂ ਜੀ ਦੇ ਚਰਨਾਂ ਵਿੱਚ ਬੈਠ ਗਏ। ਹਰਿਦੁਆਰ ਦੀ ਧਰਤੀ ਤੇ ਉਸ ਦਿਨ ਰਸਮਾਂ ਹਾਰ ਗਈਆਂ, ਸੱਚ ਜਿੱਤ ਗਿਆ। ਇਹ ਸਾਖੀ ਸਾਨੂੰ ਸਿਖਾਉਂਦੀ ਹੈ, ਅੰਧ ਵਿਸ਼ਵਾਸ ਛੱਡੋ, ਸੱਚੇ ਦਿਲ ਨਾਲ ਭਗਤੀ ਕਰੋ, ਹਰ ਮਨੁੱਖ ਨੂੰ ਇਕਸਾਰ ਸਮਝੋ। ਰੱਬ ਹਰ ਥਾਂ ਹੈ, ਸਿਰਫ਼ ਤੀਰਥਾਂ ਵਿੱਚ ਨਹੀਂ। ਧੰਨਵਾਦ।